ਮਹੀਨੇ ਦੀ ਤਨਖਾਹ ਜਿਹੜੀ ਆ, ਬਹੁਤ ਹੀ ਜ਼ਿਆਦਾ ਗੰਭੀਰ ਸੰਕਟ ਦੇ ਵਿੱਚ ਆਪਾਂ ਫਸ ਗਏ ਹਾਂ। ਸੋ ਮੈਂ ਇਹ ਸ਼ੁਰੂਆਤ ਕਰਦਿਆਂ ਕਿ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਕਿ ਸਾਨੂੰ ਮਦਦ ਦੱਸੋ ਜੀ, ਤੇ ਮੈਂ ਉਹਨੂੰ ਕਿਹਾ ਕੋਈ ਨਹੀਂ, ਪਾਣੀ ਲੱਥ ਲੈਣ ਦਿਓ, ਫਿਰ ਤੁਹਾਨੂੰ ਮਦਦ ਜਿਹੜੀ ਆ ਉਹ ਦੱਸਾਂਗੇ। ਤੇ ਮੈਂ ਅੱਜ ਇੱਕ ਲੱਖ ਰੁਪਈਆ ਜਿਹੜਾ ਆਪਣੀ ਤਨਖਾਹ ਦਾ, ਇੱਕ ਮਹੀਨੇ ਦੀ ਤਨਖਾਹ, ਮੇਰੀ ਲਗਭਗ ਤਨਖਾਹ ਜਿਹੜੀ ਇੱਕ ਮਹੀਨੇ ਦੀ ਹੈ ਇੱਕ ਲੱਖ ਰੁਪਈਆ, ਉਹ ਮੈਂ ਡੀਸੀ ਸਾਹਿਬ ਨੂੰ ਦਿੱਤੀ ਆ ਮੁੱਖ ਮੰਤਰੀ ਸਾਹਿਬ ਦੇ ਰਾਹਤ ਫੰਡ ਲਈ ਕਿ ਜੋ ਮਰਜ਼ੀ ਇੱਥੋਂ ਤੁਸੀਂ ਸਮਾਨ ਲਓ। ਹੋਰ ਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਇਸ ਔਖੇ ਟਾਈਮ ਦੇ ਉੱਤੇ Punjab ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰਨ, ਕਿਉਂਕਿ ਬਹੁਤ ਨੁਕਸਾਨ ਹੋ ਗਿਆ, ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਐਨ ਆਰ ਆਈ ਬਾਹਰ ਨੇ, ਉਹਨਾਂ ਨੂੰ ਮੈਂ ਸਭ ਐਨ ਆਰ ਆਈ ਨੂੰ ਬੇਨਤੀ ਹੈ ਕਿ ਯਾਰ Punjab ਦੀ ਬਾਂਹ ਫੜੋ। ਇਸ ਵੇਲੇ Punjab ਨੂੰ ਲੋੜ ਹੈ, Punjab ਦੀ ਬਾਂਹ ਜਿਹੜੀ ਹੈ ਐਨ ਆਰ ਆਈ ਭਰਾਵਾਂ ਨੂੰ ਫੜਨੀ ਚਾਹੀਦੀ ਹੈ। ਪਰ ਉਹ ਸਾਨੂੰ ਜਾਂ ਕਿਸੇ ਅਫਸਰ ਨੂੰ ਪੈਸੇ ਭੇਜਣ ਦੀ ਬਜਾਏ ਉਹ ਸਿੱਧੇ ਪਿੰਡਾਂ ਦੇ ਵਿੱਚ ਆਪ ਆਪਣਾ ਕੰਮ ਕਰਨ, ਪਿੰਡਾਂ ਦੇ ਲੋਕਾਂ ਨੂੰ ਮਦਦ ਕਰਨ। ਖਾਣ ਪੀਣ ਦੀਆਂ ਚੀਜ਼ਾਂ ਬਹੁਤ ਆ ਰਹੀਆਂ, ਸਾਡੇ ਲੋਕਲ ਬਾਬਾ ਜੀ, ਸੰਤ ਮਹਾਰਾਜ ਬਹੁਤ ਭੇ- ਭੇਜ ਦੇ ਰਹੇ ਆ, ਪਰ ਬਹੁਤ ਲੋੜਾਂ ਹੋਰ ਚੀਜ਼ਾਂ ਦੀਆਂ। ਸੋ ਜਿਹੜੇ ਅਜਨਾਲਾ ਹਲਕੇ ਦੇ ਐਨ ਆਰ ਆਈ ਵੀਰ ਬਾਹਰ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਯਾਰ ਤੁਹਾਡੇ ਅਜਨਾਲੇ ਦਾ ਬਹੁਤ ਬੁਰਾ ਹਾਲ ਹੈ, ਇਸ ਕਰਕੇ ਤੁਸੀਂ ਅੱਗੇ ਆਓ, ਅਜਨਾਲੇ ਨੂੰ ਆਪਾਂ ਬਚਾਉਣਾ।